Punjabi, ਸਿੱਖ, ਈਵਨ ਹਿੰਦੁਸਤਾਨੀ ਜਿਹੜੇ ਆਂਢ ਗੁਆਂਢ ਦੇ ਹੈਗੇ, ਆ ਕੇ ਇੱਥੇ ਸ਼ਸਤਰ ਲੈ ਸਕਦੇ ਆ, ਦੇਖ ਸਕਦੇ ਆ।
ਹੂੰ ਹੂੰ
ਸੋ ਆਲਮੋਸਟ ਚਾਰ ਸਾਢੇ ਚਾਰ ਸੌ ਸ਼ਸਤਰ ਇੱਥੇ ਟੇਬਲਾਂ ਤੇ ਹੋਣਾ, ਜਿੰਨਾ ਕਿ ਵੀ ਆਪਾਂ ਮਿਊਜ਼ੀਅਮ 'ਚ ਨਹੀਂ ਕਦੇ ਦੇਖ ਸਕਦੇ, ਉਹ ਤੁਹਾਨੂੰ ਦੇਖਣ ਨੂੰ ਮਿਲਣਾ। ਤੁਸੀਂ ਉਹਨਾਂ ਨੂੰ ਪ੍ਰਾਈਸ ਪੁੱਛ ਕੇ ਬਾਏ ਵੀ ਕਰ ਸਕਦੇ ਹੋ। ਇੱਥੇ ਸਾਰੇ ਸ਼ਸਤਰ ਫੋਰ ਸੇਲ ਹੋਣਗੇ।
ਸੋ ਇਹ ਜਿਹੜੇ ਅ, ਜਦੋਂ ਹੁਣ ਆਪਾਂ ਜਿਹੜੇ ਸਿੱਖ ਐਂਟੀਕ ਹਥਿਆਰਾਂ ਦੀ ਗੱਲ ਕਰਦੇ, ਇਹਦੇ ਵਿੱਚ ਕਿੱਦਾਂ ਕਿੱਦਾਂ ਦੇ ਜਿਹੜੇ ਹਥਿਆਰ ਜਿਹੜੇ ਉਹ ਰਹਿੰਦੇ ਆ?
ਸੋ ਜਿਹੜੇ ਸ਼ਸਤਰ ਨੇ, ਉਹ ਆਮ ਲੋਕਾਂ ਨੂੰ ਤਲਵਾਰਾਂ ਹੀ ਦਿਖਦੀਆਂ ਵੀ ਤਲਵਾਰ ਇੱਕ ਸ਼ਸਤਰ ਆ ਜਾਂ ਕਿਰਪਾਨ ਆ, ਪਰ ਇਹਦੇ 'ਚ ਵੈਰਾਈਟੀ ਬਹੁਤ ਹੁੰਦੀ ਆ।
ਹੂੰ ਹੂੰ
ਜਿਵੇਂ ਹੁਣ ਆ ਮੇਰੇ ਕੋਲ ਇੱਕ ਕਟਾਰ ਆ, ਕਟਾਰ ਕਟਾਰ ਵੀ ਹੁੰਦੀ ਆ, ਪੇਸ਼ ਕਬਜ਼ ਵੀ ਹੁੰਦੇ ਆ, ਢਾਲਾਂ ਵੀ ਹੁੰਦੀਆਂ, ਬਿਛੂਏ ਵੀ ਹੁੰਦੇ ਆ, ਖੰਡੇ ਹੁੰਦੇ ਆ, ਹੋਰ ਬੜਾ ਕੁਝ ਹੁੰਦਾ ਜਿਹੜੀ ਕਿ ਵੀ ਆਮ ਜੇ ਜਦ ਤੱਕ ਤੁਸੀਂ ਇਹਦੇ ਚ ਇੰਟਰਸਟ ਨਾ ਲਓ, ਤੁਹਾਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ ਹੂੰ। ਹੁਣ ਜਦੋਂ ਆਪਾਂ ਪੁਰਾਤਨ ਕਹਿੰਦੇ ਆ, ਐਂਟੀਕ ਕਹਿੰਦੇ ਆ, ਵਾਟਸ ਦਾ ਟਾਈਮ ਫਰੇਮ? ਸੌ ਸਾਲ ਤੋਂ ਪੁਰਾਣੀ ਨੂੰ ਐਂਟੀਕ ਆਖਿਆ ਜਾਂਦਾ ਆ, ਡੇਢ ਸੌ ਵਾਲੀ ਨੂੰ ਆਖਿਆ ਜਾਂਦਾ, ਕਿੰਨੇ ਨੂੰ ਆਖਿਆ ਜਾਂਦਾ ਹੈ?
ਹਾਂਜੀ, hundred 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 plus. Even though ਅਸੀਂ ਪੱਚੀ ਸਾਲ ਹੁਣ ਸੈਂਚੁਰੀ ਟੱਪ ਗਏ ਆ, ਸੋ ਨਾਈਨਟੀਨ ਟਵੰਟੀਜ਼ ਵਾਲੀ ਵੀ ਚੀਜ਼ ਟੈਕਨੀਕਲੀ ਐਂਟੀਕ ਮੰਨੀ ਜਾਂਦੀ ਆ, ਪਰ ਸਾਡੀ ਦੁਨੀਆ 'ਚ ਲੇਟ ਏਟੀਨ ਹੰਡਰਡਸ ਤੱਕ ਅਸੀਂ ਯੂਜੂਅਲੀ ਲਾਈਨ ਡਰਾ ਕਰ ਲੈਂਦੇ ਆ ਵੀ ਇਹ ਪੁਰਾਤਨ ਆ। ਜਦੋਂ ਆਪਾਂ ਨਾਈਨਟੀਨ ਹੰਡਰਡਸ 'ਚ ਆ ਜਾਂਦੇ ਆ, ਉਹਨੂੰ ਆਪਾਂ ਵਿੰਟੇਜ ਜਾਂ ਨਾਟ ਸੋ ਓਲਡ ਕਹਿ ਦਿੰਦੇ ਆ, ਲੇਟ ਪੀਰੀਅਡ ਕਹਿ ਦਿੰਦੇ ਆ। ਸੋ ਮੈਂ ਇੱਕ ਗੱਲ ਤੁਹਾਡੀ ਐਡ ਕਰਨਾ ਚਾਹੁੰਦਾ, ਜੇ ਕੋਈ ਐਂਟੀਕ ਸਮਾਨ ਹੈ ਸ਼ੋਅ ਤੇ ਕੱਲ ਲੈ ਕੇ ਆਉਣਾ ਚਾਹੁੰਦਾ ਹੈ ਵੈਲਿਊਏਸ਼ਨ ਨੂੰ, ਜੀ ਆਇਆਂ ਨੂੰ, ਅਸੀਂ ਉੱਥੇ ਬੈਠੇ ਹਾਂ, ਤੁਹਾਨੂੰ ਜ਼ਰੂਰ ਹੈਲਪ ਕਰਾਂਗੇ।
Okay, that's good.
ਜੋ ਤੁਹਾਨੂੰ ਤੁਹਾਡੀ ਸੇਵਾ ਹੋ ਸਕੀ, ਅਸੀਂ ਜ਼ਰੂਰ ਕਰਾਂਗੇ।
Punjabi radio U S A, Punjabi T V U S A ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਰਾਜਕਨਵੀਰ ਸਿੰਘ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ। ਆਪਣੇ ਨਾਲ ਅੱਜ ਗੈਸਟ ਜਿਹੜੇ ਜੁੜੇ ਨੇ ਸਨਮਿਤ ਸਿੰਘ, ਇਹਨਾਂ ਦੇ ਨਾਲ ਆਪਾਂ ਕੁਝ ਵਰੇ ਪਹਿਲਾਂ ਇੱਕ ਵਾਰੀ ਗੱਲਬਾਤ ਕੀਤੀ ਸੀ ਗੁਰਦੁਆਰਾ ਸਾਹਿਬ ਸਟਾਕਟਨ, ਅ, ਜਿੱਥੇ ਐਂਟੀਕ ਜਿਹੜੇ ਹਥਿਆਰ ਨੇ, ਐਂਟੀਕ ਜਿਹੜੇ ਸਿੱਖਾਂ ਦੇ ਹਥਿਆਰ ਆ, ਉਹਨਾਂ ਦੀ ਇਹਨਾਂ ਨੇ ਪ੍ਰਦਰਸ਼ਨੀ ਜਿਹੜੀ ਉਹ ਲਗਾਈ ਹੋਈ ਸੀ। ਸੋ ਉਸ ਪ੍ਰਦਰਸ਼ਨੀ ਨੂੰ ਉਹ ਜਿਹੜੇ ਪੁਰਾਣੇ ਅ, ਜਿਹੜੇ ਸਿੱਖਾਂ ਦੇ ਰਵਾਇਤੀ ਹਥਿਆਰ ਸੀਗੇ, ਅ, ਉਹਨਾਂ ਦੀ ਜਿਹੜੀ ਕਲੈਕਸ਼ਨ ਆ, ਇਹ ਲੈ ਕੇ ਹੁਣ San Jose ਦੇ ਵਿੱਚ ਪਹੁੰਚ ਰਹੇ ਆ। ਸੋ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿਹੜੇ ਕਿਹੜੇ ਅ, ਇਹ ਜਿਹੜੇ ਐਂਟੀਕ ਸਵੋਰਡ ਸ਼ੋਅ ਦੇ ਵਿੱਚ ਚੀਜ਼ਾਂ ਨੇ ਜਿਹੜੀਆਂ ਤੁਸੀਂ ਦੇਖ ਵੀ ਸਕਦੇ ਆ ਤੇ ਬਾਏ ਵੀ ਕਰ ਸਕਦੇ ਆ। ਅ, ਸਨਮੀਤ ਸਿੰਘ ਜੀ, ਜੀ ਆਇਆਂ ਨੂੰ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕੀ ਹਾਲ ਚਾਲ ਨੇ?
ਜੀ, ਚੜ੍ਹਦੀ ਕਲਾ ਜੀ। ਸੋ ਅ, ਸਨਮੀਤ ਸਿੰਘ ਈਸਟ ਕੋਸਟ ਤੋਂ ਇੱਥੇ ਪਹੁੰਚੇ ਹੋਏ ਆ, ਹਾਂਜੀ?
ਹਾਂਜੀ ਹਾਂਜੀ
ਹਾਂ, ਸੋ ਅ, ਦੱਸੋ ਆਪਣੇ ਜਿਹੜੇ ਐਂਟੀਕ ਜਿਹੜਾ ਸਵੋਰਡ ਸ਼ੋਅ ਹੋਣ ਜਾ ਰਿਹਾ ਆ, ਥੋੜਾ ਜਿਹਾ ਪਹਿਲਾਂ ਉਸ ਦੇ ਬਾਰੇ ਅ, ਜਾਣਕਾਰੀ ਦੇ ਦਿਓ, ਕਦੋਂ ਆ, ਕਿੱਥੇ ਆ?
ਹਾਂਜੀ ਭਾਜੀ, ਕੱਲ ਨੂੰ ਸੈਟਰਡੇ ਨਵੰਬਰ ਅੱਠ ਨੂੰ San Jose 'ਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਤਿੰਨ ਨੌਂ ਪੰਜ ਈਸਟ ਟੇਲਰ ਸਟਰੀਟ ਤੇ ਹੈਗਾ। ਤੇ ਇਹਦੇ ਵਿੱਚ ਤੁਹਾਨੂੰ ਨੌ ਜਿਹੜੇ ਮੰਨੇ ਪਰਮੰਨੇ ਡੀਲਰਸ ਨੇ ਐਂਟੀਕ ਦੇ, ਉਹਨਾਂ ਚੋਂ ਦੋ ਸਿੰਘ ਹੋਣੇ ਆ, ਮੈਂ ਤੇ ਇੱਕ ਹੋਰ ਸਿੰਘ ਪਹੁੰਚ ਰਹੇ ਆ।
ਓਕੇ।
ਬਾਕੀ ਜਿਹੜੇ ਗੋਰੇ ਨੇ, ਜਿਨ੍ਹਾਂ ਇਹ ਜਿਹੜੇ ਪਿਛਲੇ ਪੱਚੀ ਤੀਹ ਸਾਲਾਂ ਤੋਂ ਇਸ ਇੰਡਸਟਰੀ 'ਚ ਨੇ, ਜਿਨ੍ਹਾਂ ਨੇ ਬਹੁਤ ਕੁਝ ਦੇਖਿਆ ਐਂਟੀਕ ਦੀ ਦੁਨੀਆ 'ਚ, ਉਹਨਾਂ ਨੇ ਸਿੱਖਾਂ ਦੇ ਸ਼ਸਤਰ ਵੀ ਇਕੱਠੇ ਕੀਤੇ, ਹੋਰ ਕੌਮਾਂ ਦੇ ਦੇਸ਼ਾਂ ਦੇ ਸ਼ਸਤਰ ਉਹਨਾਂ ਨੇ ਇਕੱਠੇ ਕੀਤੇ ਆ ਤੇ ਵੇਚੇ ਆ।
ਹੂੰ ਹੂੰ ਹੂੰ
ਸੋ ਮੈਂ ਉਹਨਾਂ ਨੂੰ ਫੋਨ ਕੀਤਾ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਵੀ ਆਪਾਂ ਕਿਉਂ ਨਾ ਇਕੱਠੇ ਹੋਈਏ ਤੇ ਇੱਕ ਸਿੱਖਾਂ ਲਈ, ਆਪਣੇ ਲੋਕਾਂ ਲਈ ਪ੍ਰੋਗਰਾਮ ਕਰੀਏ, ਜਿੱਥੇ ਸਾਡੇ ਲੋਕ ਪੰਜਾਬੀ, ਸਿੱਖ, ਈਵਨ ਹਿੰਦੁਸਤਾਨੀ ਜਿਹੜੇ ਆਂਢ ਗੁਆਂਢ ਦੇ ਹੈਗੇ, ਆ ਕੇ ਇੱਥੇ ਸ਼ਸਤਰ ਲੈ ਸਕਦੇ ਆ, ਦੇਖ ਸਕਦੇ ਆ।
ਹੂੰ ਹੂੰ
ਸੋ ਆਲਮੋਸਟ ਚਾਰ ਸਾਢੇ ਚਾਰ ਸੌ ਸ਼ਸਤਰ ਇੱਥੇ ਟੇਬਲਾਂ ਤੇ ਹੋਣਾ, ਜਿੰਨਾ ਕਿ ਵੀ ਆਪਾਂ ਮਿਊਜ਼ੀਅਮ 'ਚ ਨਹੀਂ ਕਦੇ ਦੇਖ ਸਕਦੇ, ਉਹ ਤੁਹਾਨੂੰ ਦੇਖਣ ਨੂੰ ਮਿਲਣਾ। ਤੁਸੀਂ ਉਹਨਾਂ ਨੂੰ ਪ੍ਰਾਈਸ ਪੁੱਛ ਕੇ ਬਾਏ ਵੀ ਕਰ ਸਕਦੇ ਹੋ। ਇੱਥੇ ਸਾਰੇ ਸ਼ਸਤਰ ਫॉਰ ਸੇਲ ਹੋਣਗੇ
ਓਕੇ।
ਸੈਟਰਡੇ ਨੂੰ।
ਤੁਸੀਂ ਸੋ ਇਹ ਜਿਹੜੇ ਜਦੋਂ ਹੁਣ ਆਪਾਂ ਜਿਹੜੇ ਸਿੱਖ ਐਂਟੀਕ ਹਥਿਆਰਾਂ ਦੀ ਗੱਲ ਕਰਦੇ, ਇਹਦੇ ਵਿੱਚ ਕਿੱਦਾਂ ਕਿੱਦਾਂ ਦੇ ਜਿਹੜੇ ਹਥਿਆਰ ਜਿਹੜੇ ਉਹ ਰਹਿੰਦੇ ਆ?
ਸੋ ਜਿਹੜੇ ਸ਼ਸਤਰ ਨੇ, ਉਹ ਆਮ ਲੋਕਾਂ ਨੂੰ ਤਲਵਾਰਾਂ ਹੀ ਦਿਖਦੀਆਂ ਵੀ ਤਲਵਾਰ ਇੱਕ ਸ਼ਸਤਰ ਆ ਜਾਂ ਕਿਰਪਾਨ ਆ, ਪਰ ਇਹਦੇ 'ਚ ਵੈਰਾਈਟੀ ਬਹੁਤ ਹੁੰਦੀ ਆ।
ਹੂੰ ਹੂੰ
ਜਿਵੇਂ ਹੁਣ ਆ ਮੇਰੇ ਕੋਲ ਇੱਕ ਕਟਾਰ ਆ, ਕਟਾਰ ਕਟਾਰ ਵੀ ਹੁੰਦੀ ਆ, ਪੇਸ਼ ਕਬਜ਼ ਵੀ ਹੁੰਦੇ ਆ, ਢਾਲਾਂ ਵੀ ਹੁੰਦੀਆਂ, ਬਿਛੂਏ ਵੀ ਹੁੰਦੇ ਆ, ਖੰਡੇ ਹੁੰਦੇ ਆ, ਹੋਰ ਬੜਾ ਕੁਝ ਹੁੰਦਾ ਜਿਹੜੀ ਕਿ ਵੀ ਆਮ ਜੇ ਜਦ ਤੱਕ ਤੁਸੀਂ ਇਹਦੇ 'ਚ ਇੰਟਰਸਟ ਨਾ ਲਓ, ਤੁਹਾਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ
ਜਦ ਅਸੀਂ ਗੁਰਦੁਆਰਿਆਂ 'ਚ ਜਾਂਦੇ ਹਾਂ, ਇਤਿਹਾਸਿਕ ਗੁਰਦੁਆਰਿਆਂ 'ਚ, ਮਹਾਰਾਜ ਦੇ ਜਿਹੜੇ ਸ਼ਸਤਰ ਨੇ, ਆਪਣੇ ਪੁਰਾਤਨ ਹਿਸਟੋਰੀਕਲ ਸ਼ਸਤਰ, ਉਹਨਾਂ 'ਚ ਸਾਨੂੰ ਬੜਾ ਕੁਝ ਦੇਖਣ ਨੂੰ ਮਿਲਦਾ। ਮੇਸਿਸ, ਹਾਂਜੀ, ਮੇਸਿਸ ਜਿਹਨੂੰ ਆਪਾਂ ਗਦਾ ਵੀ ਕਹਿ ਦਿੰਦੇ ਆ ਜਾਂ ਮੇਸ, ਬੜਾ ਇੱਕ ਪਾਵਰਫੁਲ ਸ਼ਸਤਰ ਹੈ, ਉਹ ਵੀ ਵੇਖਣ ਨੂੰ ਮਿਲਦਾ।
ਵੈਰਾਈਟੀ ਹੁੰਦੀ ਆ। ਹੂੰ ਹੂੰ
So variety is in the hundreds actually, ਕਿਉਂਕਿ ਜਿੱਦਾਂ ਹੁਣ ਆਹ ਕਟਾਰ ਆ, ਕਟਾਰ ਦੇ ਵੀ ਕਿੰਨੇ ਹੀ ਰੂਪ ਨੇ।
ਹੂੰ ਹੂੰ
ਕਈਆਂ ਦੇ ਬਲੇਡ ਵਿੰਗੇ ਆ, ਕਈਆਂ ਦੇ ਬਲੇਡ ਸਿੱਧੇ ਆ, ਕਈਆਂ ਹੁਣ ਇਹਦੇ ਤੇ ਚੰ
ਇਹ ਇਹਦੇ ਬਾਰੇ ਥੋੜਾ ਇਹ ਥੋੜਾ ਜਿਹਾ ਇਹਦੇ ਬਾਰੇ ਦੱਸੋ। ਮੈਨੂੰ ਲੱਗਦਾ ਇਹ 'ਚ ਡਮੈਸਕਸ ਵੀ ਹੈਗਾ ਆ ਨਾਲ ਕੁਛ, ਇਹ ਬਾਹਰੋਂ ਆ ਜਾਂ ਕਿੱਦਾਂ ਆ, ਥੋੜਾ ਦੱਸਿਓ ਇਹਦੇ ਬਾਰੇ।
ਹਾਂਜੀ, ਜਿਹੜਾ ਇਹਦਾ ਜਿਹੜਾ ਜਿਹੜਾ ਇਹਦਾ ਬਲੇਡ ਆ, ਉਹ ਫੌਲਾਦ ਦਾ, ਜਿਹਨੂੰ ਆਪਾਂ ਡਮੈਸਕਸ ਕਹਿ ਸਕਦੇ ਆ। ਇਹ ਪੁਰਾਤਨ ਹੈ, ਆਲਮੋਸਟ ਡੇਢ ਸੌ ਦੋ ਸੌ ਸਾਲ ਪੁਰਾਣੀ, ਨਾਈਨਟੀਨਥ ਸੈਂਚੁਰੀ ਦੀ ਆ।
ਹਾਂ ਹਾਂ।
ਤੇ ਜਿਹੜਾ ਇਹਦੇ ਤੇ ਕੰਮ ਹੋਇਆ, ਇਹ ਮੋਟਾ ਚਾਂਦੀ ਦਾ ਕੰਮ ਹੋਇਆ।
ਅੱਛਾ
ਚਾਂਦੀ ਦੀ ਤਾਰ ਲੈ ਕੇ ਇਹਨੂੰ ਵਿੱਚ ਜੋੜ ਕੇ ਡਿਜ਼ਾਈਨ ਬਣਾਇਆ ਗਿਆ ਹੈ।
ਅੱਛਾ। ਇਹ ਇਹ ਕਿਹੜੇ ਈਅਰ ਦੀ ਹੈ ਇਹ ਕਟਾਰ?
ਸੋ ਇਹਦੀ ਪ੍ਰੋਬਬਲੀ ਮਿਡ ਅਠਾਰਾਂ ਸੌ ਦੀ ਤੋਂ, ਸ਼ਾਇਦ ਇਸ ਤੋਂ ਵੀ ਪੁਰਾਣੀ ਹੋ ਸਕਦੀ ਹੈ, ਪਰ ਮੈਂ ਕੰਜ਼ਰਵੇਟਿਵ ਡੇਟਿੰਗ ਕਰਦਾ ਵੀ ਬਹੁਤ ਹੀ ਆਪਾਂ ਨਹੀਂ ਜਦ ਤੱਕ ਸ਼ੋਰ ਹੁੰਦੇ। ਸੋ ਸ਼ੋਰਿਟੀ ਨਾਲ ਆਪਾਂ ਕਹਿ ਸਕਦੇ ਹਾਂ ਵੀ ਮਿਡ ਅਠਾਰਾਂ ਸੌ, ਸੋ ਮਿਡ ਨਾਈਨਟੀਨਥ ਸੈਂਚੁਰੀ।
ਹੂੰ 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 ਇਹ ਇਹ ਜਦੋਂ ਸਿੱਖ ਰਾਜ ਸੀ ਉਸ ਟਾਈਮ ਦੀ ਆ?
ਉਸ ਟਾਈਮ ਤੇ ਇਹ ਸਿੱਖ ਰਾਜ ਦੇ ਖਜ਼ਾਨਿਆਂ 'ਚ ਹੋ ਸਕਦੀ ਹੈ, ਰਾਜਪੂਤਾਂ ਦੇ ਖਜ਼ਾਨਿਆਂ 'ਚ ਹੋ ਸਕਦੀ ਹੈ। ਈਵਨ ਜਿਹੜਾ ਮੁਗਲ ਐਮਪਾਇਰ ਜਿਹੜਾ ਖਤਮ ਹੋਇਆ ਸੀਗਾ, ਮੁਗਲ ਰਾਜ, ਉਹਨਾਂ ਦਾ ਜਿਹੜਾ ਖਜ਼ਾਨਾ ਸੀ, ਉਹ ਗਾਹਾਂ ਸਿੱਖਾਂ ਕੋਲ ਵੀ ਆਇਆ,
ਹੂੰ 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 ਤੇ ਇਹ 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 ਹਾਂਜੀ, ਇਹ ਤੁਹਾਨੂੰ ਕਿੱਥੋਂ ਪ੍ਰਾਪਤ ਹੋਈ?
ਕਿਉਂਕਿ ਉਹ ਰਾਜ ਖਤਮ ਹੋ ਗਿਆ।
ਇਹ ਇੱਕ ਜਿਹੜੀ ਆਹ ਵਾਲੀ ਆ, ਇਹ ਕਿਸੇ ਕੋਲ ਆਲਮੋਸਟ ਅੱਠ ਜਾਂ ਨੌ ਕਟਾਰਾਂ ਸੀ। ਉਹਨੂੰ ਅਹ, ਕਾਫੀ ਬਜ਼ੁਰਗ ਜੈਂਟਲਮੈਨ ਸੀਗਾ, ਉਹਨੂੰ ਕਟਾਰਾਂ ਦਾ ਬਹੁਤ ਸ਼ੌਕ ਸੀ, ਉਹਨੇ ਅੱਠ ਨੌ ਕਟਾਰਾਂ ਸਾਂਭ ਕੇ ਰੱਖੀਆਂ ਸੀ।
ਹੂੰ ਹੂੰ
ਸੋ ਜਦੋਂ ਮੈਂ ਉਹਨੂੰ ਮਿਲਿਆ, ਮੇਰਾ ਜੀ ਕੀਤਾ ਵੀ ਜੇ ਤੇ ਤੂੰ ਵੇਚਣੀ ਆ, ਮੈਂ ਸਾਰੀਆਂ ਲੈ ਲੈਣਾ। ਸੋ ਉਹਦੇ ਕੋਲ ਮੈਨੂੰ ਆਲਮੋਸਟ ਅੱਠ ਜਾਂ ਨੌ ਕਟਾਰਾਂ ਇਕੱਠੀਆਂ ਮਿਲੀਆਂ ਸੀਗੀਆਂ।
ਹੂੰ ਹੂੰ ਕਿਹੜੀ ਜਗ੍ਹਾ ਸੀਗੇ ਜੈਂਟਲਮੈਨ?
ਇਹ ਸੀਗੇ ਨਿਊਯਾਰਕ ਦਾ ਇੱਕ ਨਿੱਕਾ ਜਿਹਾ ਪਿੰਡ ਸੀ, ਉੱਥੇ ਸੀਗੇ।
ਓ ਵਾਓ। ਸੋ ਉੱਥੋਂ ਦੇਖੋ ਕਿੱਥੋਂ ਹਥਿਆਰ ਐਂਟੀਕ ਜਿਹੜੇ ਸ਼ੌਕੀਨ ਆ ਕਿੱਥੋਂ ਕਿੱਥੋਂ ਫਿਰ ਇਕੱਠਾ ਕਰਦੇ ਆ। ਉਹਨਾਂ ਨੇ ਕੁਝ ਦੱਸਿਆ ਵੀ ਉਹਨਾਂ ਨੇ ਇਹ ਕਿੱਥੋਂ ਪ੍ਰਾਪਤ ਕੀਤੀ ਸੀਗੀ? ਤੁਸੀਂ ਤਾਂ ਨਿਊਯਾਰਕ ਤੋਂ ਕੀਤੀ, ਇਹ ਉਹਨਾਂ ਨੇ ਕਿੱਥੋਂ ਕੀਤੀ ਹੋਊਗੀ?
ਸੋ ਹਾਂਜੀ, ਉਹਨਾਂ ਦੇ ਜਿਹੜੇ ਉਹਨਾਂ ਦੇ ਮੇਰੇ ਖਿਆਲ ਜਿਹੜੇ ਫਾਦਰ ਸਾਹਿਬ ਸੀ, ਉਹ ਕਿਤੇ ਇੰਡੀਆ ਗਏ ਸੀਗੇ। ਅਹ, ਉਹਨਾਂ ਨੇ ਮੈਨੂੰ ਦੱਸਿਆ ਵੀ ਫਿਫਟੀਜ਼ ਜਾਂ ਸਿਕਸਟੀਜ਼ ਚ।
ਇਹ ਆਪਣੇ Punjabi ਸੀਗੇ, ਸਿੱਖ ਸੀਗੇ ਜਿਨ੍ਹਾਂ ਤੋਂ ਲਈ ਹੈ?
ਉਦੋਂ ਨੋ ਨੋ, ਗੋਰੇ ਸੀਗੇ, ਗੋਰੇ ਸੀਗੇ।
ਨੋ ਨੋ, ਗੋਰਾ ਸੀਗਾ। ਅੱਛਾ, ਠੀਕ ਆ, ਵਾਓ।
ਉਹ ਗਏ ਸੀਗੇ ਐਜ਼ ਅ ਟੂਰਿਸਟ, ਤੇ ਉਦੋਂ I think ਐਂਟੀਕਸ ਕਾਫੀ ਕਾਮਨਲੀ ਮਿਲ ਜਾਂਦੇ ਸੀ ਇੰਡੀਆ 'ਚ।
ਹੂੰ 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 ਹੂੰ
ਅੱਜ ਦੀ ਡੇਟ 'ਚ ਆਲਮੋਸਟ ਇੰਪੋਸੀਬਲ ਹੈ ਕੋਈ ਔਥੈਂਟਿਕ ਚੀਜ਼ ਉੱਥੇ ਲੱਭਣੀ ਆਮ ਕਿਤੇ ਬੰਦੇ ਨੂੰ, ਤੇ ਜੇ ਮਿਲਦੀ ਵੀ ਆ, ਉਹਦੀ ਕੰਡੀਸ਼ਨ ਕਾਫੀ ਮਤਲਬ ਚੰਗੀ ਨਹੀਂ ਹੁੰਦੀ, ਖਸਤਾ ਜਾਂ ਜਾਂ ਸੋ ਜਿਹੜਾ ਮਤਲਬ ਕਾਫੀ ਵਧੀਆ ਸਮਾਨ ਸੀਗਾ ਉੱਥੋਂ ਫਿਫਟੀਜ਼, ਸਿਕਸਟੀਜ਼, ਸੈਵਨਟੀਜ਼ ਚ ਬਾਹਰਲੇ ਦੇਸ਼ਾਂ ਚ ਆ ਗਿਆ ਹੈਗਾ।
ਵਾਓ। ਖਸਤਾ ਖਸਤਾ ਹੋਊਗੀ। ਉਹ ਜਿਹੜੇ ਕੁਛ ਇਦਾਂ ਦੇ ਸ਼ੌਕੀਨ ਸੀ ਉਦੋਂ ਫਿਰ ਉੱਥੋਂ ਉਹਨਾਂ ਨੇ ਲੈ ਆਂਦਾ ਸਮਾਨ।
ਯਾ, ਕਿਉਂਕਿ ਕਾਫੀ ਸਮਾਨ ਇੰ- ਕਾਫੀ ਸਮਾਨ ਇੰਗਲੈਂਡ ਚਲ ਗਿਆ ਸੀਗਾ ਜਦੋਂ ਪੰਜਾਬ ਦੀ ਆਕੂਪੇਸ਼ਨ ਹੋਈ, ਉਦੋਂ ਸਾਰਾ ਸਮਾਨ ਇੰਗਲੈਂਡ, ਫਰਾਂਸ, ਇਹਨਾਂ ਦੇਸ਼ਾਂ 'ਚ, ਯੂਰਪ 'ਚ ਚਲ ਗਿਆ।
ਤੁਸੀਂ ਤੁਸੀਂ ਕਿ ਹਾਂਜੀ, ਗੋ ਅਹੈਡ। ਯਾ ਯਾ ਹੂੰ
ਅਮਰੀਕਾ 'ਚ ਲੋਕੀ ਅਰਲੀ ਨਾਈਨਟੀਨ ਹੰਡਰਡਸ 'ਚ ਇੰਡੀਆ ਜਾਣਾ ਸ਼ੁਰੂ ਕੀਤਾ ਇਹਨਾਂ ਨੇ।
ਹੂੰ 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 ਹੂੰ
ਸੋ ਇਹਨਾਂ ਨੇ ਫਿਰ ਸ਼ਾਪਿੰਗਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਜਿੱਥੇ ਜਿੱਥੇ ਵਧੀਆ ਚੀਜ਼ ਮਿਲੀ, ਸ਼ੌਕੀਨ ਸੀਗੇ, ਆਰਟ ਹੋ ਗਈ, ਸ਼ਸਤਰ ਹੋ ਗਏ, ਸ਼ਾਲਾਂ ਹੋ ਗਈਆਂ, ਜੁਐਲਰੀ ਹੋ ਗਈ।
ਹੂੰ ਹੂੰ ਹੂੰ
ਉਹਨਾਂ ਚੀਜ਼ਾਂ ਨੂੰ ਹੁਣ ਅਮਰੀਕਾ ਆਏ ਨੂੰ ਸੌ ਸਾਲ ਤੋਂ ਉੱਤੇ ਹੋ ਗਿਆ।
ਹੂੰ ਹੂੰ ਹੂੰ
ਆਪਾਂ ਹੁਣ ਟਵੰਟੀ ਟਵੰਟੀ ਫਾਈਵ ਚ ਆ, ਜਿਹੜੇ ਕਹਿ ਲਓ ਨਾਈਨਟੀਨ ਟਵੰਟੀਜ਼ ਚ ਗਏ ਸੀ ਤੇ ਉਹ ਸੌ ਸਾਲ ਹੋ ਗਏ ਉਹਨਾਂ ਚੀਜ਼ਾਂ ਨੂੰ ਇੱਥੇ ਆਏ ਨੂੰ।
ਹੂੰ ਸੋ ਸੋ ਤੁਸੀਂ ਦੇਖੋ ਵੀ ਕਿਸ ਤਰੀਕੇ ਦੀ ਆਪਾਂ ਤਰਾਸਦੀ ਵੀ ਨਾਲ ਕਹਿ ਸਕਦੇ ਹਾਂ ਸਨਮੀਤ ਸਿੰਘ ਵੀ ਜਿਨ੍ਹਾਂ ਜਿਨ੍ਹਾਂ ਦੇ ਕੋਲ ਇਹ ਸਮਾਨ ਸੀ, ਲੋਕ ਬਾਹਰੋਂ ਆ ਕੇ ਉਸ ਨੂੰ ਬਾਏ ਕਰ ਰਹੇ ਆ, ਆਪਾਂ ਨੂੰ ਕਈ ਵਾਰੀ ਉਹਦੀ ਕੀਮਤ ਹੀ ਨਹੀਂ ਪਤਾ ਹੁੰਦੀ ਵੀ ਵੀ ਹਿਸਟੋਰੀਕਲੀ ਉਹਦੀ ਵੈਲਿਊ ਕੀ ਆ, ਐਂਟੀਕ ਦੇ ਤੌਰ ਤੇ ਉਹਦੀ ਕਿੰਨੀ ਜਿਹੜੀ ਉਹ ਵੈਲਿਊ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਯਾ
ਆਪਾਂ ਦੇਖਦੇ ਵੀ ਅਮਰੀਕਾ ਦੇ ਵਿੱਚ ਜਾਂ ਹੋਰ ਵੈਸਟਰਨ ਮੁਲਕਾਂ 'ਚ ਐਂਟੀਕ ਸ਼ੋਅ ਸਪੈਸ਼ਲ ਜਿਹੜੇ ਉਹ ਚੱਲਦੇ ਨੇ, ਲੋਕ ਆਪਣਾ ਸਮਾਨ ਪੁਰਾਣਾ ਲੈ ਕੇ ਆਉਂਦੇ, ਉਹਦੀ ਵੈਲਿਊਏਸ਼ਨ ਜਿਹੜੀ ਉਹ ਕਰਾਉਂਦੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਤੁਸੀਂ ਇਸ ਕੰਮ ਦੇ ਵਿੱਚ ਕਿੱਦਾਂ ਪੈ ਗਏ?
ਸੋ ਮੈਂ ਇੱਕ ਗੱਲ ਤੁਹਾਡੀ ਐਡ ਕਰਨਾ ਚਾਹੁੰਦਾ, ਜੇ ਕੋਈ ਐਂਟੀਕ ਸਮਾਨ ਹੈ ਸ਼ੋਅ ਤੇ ਕੱਲ ਲੈ ਕੇ ਆਉਣਾ ਚਾਹੁੰਦਾ ਹੈ ਵੈਲਿਊਏਸ਼ਨ ਨੂੰ, ਜੀ ਆਇਆਂ ਨੂੰ, ਅਸੀਂ ਉੱਥੇ ਬੈਠੇ ਹਾਂ, ਤੁਹਾਨੂੰ ਜ਼ਰੂਰ ਹੈਲਪ ਕਰਾਂਗੇ, ਜੋ ਤੁਹਾਨੂੰ ਤੁਹਾਡੀ ਸੇਵਾ ਹੋ ਸਕੀ ਅਸੀਂ ਜ਼ਰੂਰ ਕਰਾਂਗੇ।
Okay, that's good.
ਹੂੰ ਹੂੰ
ਤੇ ਮੈਂ ਇਸ ਕੰਮ 'ਚ ਇਦਾਂ ਪਿਆ ਵੀ ਦੋ ਹਜ਼ਾਰ ਅੱਠ 'ਚ ਮੈਂ ਗਿਆ ਸੀ ਅਨੰਦਪੁਰ ਸਾਹਿਬ ਕਾਫੀ ਸਾਲਾਂ ਬਾਅਦ ਜਦੋਂ ਹੋਸ਼ ਸੰਭਾਲੀ, ਤੇ ਉਦੋਂ ਅਸੀਂ ਕਿਰਪਾਨ ਲਈ ਸੀਗੀ ਕਿਸੇ ਦੁਕਾਨ ਤੋਂ, ਤੇ ਉਹ ਭਾਈ ਸਾਹਿਬ ਨੇ ਸਾਨੂੰ ਪੁਰਾਤਨ ਕਹਿ ਕੇ ਕਿਰਪਾਨ ਨਿੱਕੀ ਜਿਹੀ ਵੇਚੀ ਸੀ।
ਹੂੰ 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 ਓਕੇ।
ਫਿਰ ਦੋ ਹਜ਼ਾਰ ਅੱਠ 'ਚ ਮੈਂ ਮੇਰੇ ਬਾਲਟੀਮੋਰ ਲਾਗੇ ਬਹੁਤ ਵੱਡਾ ਐਂਟੀਕ ਗਨ ਸ਼ੋਅ ਹੁੰਦਾ, ਸੋ ਮੈਂ ਉੱਥੇ ਪਹੁੰਚ ਗਿਆ ਆਪਣੀ ਕਿਰਪਾਨ ਲੈ ਕੇ ਬੜੇ ਚਾਅ ਨਾਲ ਕਿ ਵੀ ਮੈਂ ਇਹਨਾਂ ਨੂੰ ਵੀ ਦਿਖਾਊਂਗਾ ਵੀ ਸਾਡੇ ਐਂਟੀਕ ਕੀ ਹੁੰਦੇ ਆ।
ਹੂੰ ਓਕੇ।
ਇਹ ਇਹ ਹੁਣ ਮੇਰੇ ਤੋਂ ਵੀ ਗਾਹਾਂ ਮਤਲਬ ਸੀਗੇ, ਕਹਿੰਦੇ ਭਾਈ ਸਾਹਿਬ ਇਹ ਤਾਂ ਨਵੀਂ ਬਣੀ ਹੈ ਰਾਜਸਥਾਨ ਦੀ, ਤੇ ਸਾਰੀ ਤੁਹਾਨੂੰ ਤੁਹਾਡੇ ਨਾਲ ਇਦਾਂ ਹੋ ਗਿਆ, ਪਰ ਆਓ ਤੁਹਾਨੂੰ ਅਸੀਂ ਅਸਲੀ ਐਂਟੀਕਸ ਦਿਖਾਉਂਦੇ ਆ। ਉਦੋਂ ਫਿਰ ਦੋ ਹਜ਼ਾਰ ਅੱਠ ਚ ਮੈਂ ਤਿੰਨ ਸੌ ਡਾਲਰ ਦੀ ਆਪਣੀ ਪਹਿਲੀ ਇੱਕ ਕਿਰਪਾਨ ਲਈ ਸੀਗੀ ਪੁਰਾਤਨ।
ਉਹ ਲੈ ਕੇ ਆਏ ਆ ਨਾਲ?
ਨਹੀਂ, ਉਹ ਅਸੀਂ ਘਰੇ ਹੀ ਰੱਖੀ ਹੈ ਅਜੇ, ਉਹ ਨਹੀਂ ਮੈਂ ਵੇਚਣੀ।
ਉਹ ਉਹ ਆਪਣੀ ਉਹ ਆਪਣੀ ਕਲੈਕਸ਼ਨ ਲਈ ਆ।
ਉਹ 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 ਯਾਦਗਾਰੀ ਚੀਜ਼ ਹੈ ਇੱਕ ਵੀ ਮੇਰੀ ਪਹਿਲੀ ਕਿਰਪਾਨ ਸੀ ਜਿਹੜੀ ਮੈਂ ਪੁਰਾਤਨ ਲਈ। ਤੇ ਉਸ ਤੋਂ ਬਾਅਦ ਫਿਰ ਮੈਂ ਹਰ ਸਾਲ ਇਹ ਸ਼ੋਅ ਤੇ ਜਾਣਾ ਸ਼ੁਰੂ ਕੀਤਾ ਐਜ਼ ਅ ਕਲੈਕਟਰ।
ਠੀਕ ਆ।
ਜਿੰਨੇ ਕੁ ਮੇਰੇ ਕੋਲ ਕਾਲਜ 'ਚ ਪੈਸੇ ਜੁੜਦੇ ਸੀ, ਮੈਂ ਜਾ ਕੇ ਕੋਈ ਇੱਕ ਜਾਂ ਦੋ ਚੀਜ਼ ਉੱਥੋਂ ਲੈ ਕੇ ਆਉਂਦਾ ਸੀਗਾ।
ਹੂੰ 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 ਹੂੰ
ਤੇ ਹੌਲੀ ਹੌਲੀ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੈਨੂੰ ਹਰ ਸਾਲ ਇੱਥੇ ਦੇਖੀਦਾ, ਤੂੰ ਆਉਂਦਾ, ਤੇਰੇ ਕੋਲ ਤੇ ਕਾਫੀ ਸ਼ਸਤਰ ਇਕੱਠਾ ਹੋ ਗਿਆ ਹੋਣਾ, ਤੂੰ ਇੱਥੇ ਸਟਾਲ ਕਿਉਂ ਨਹੀਂ ਲਾ ਲੈਂਦਾ ਵੀ ਥੋੜੇ ਜਿਹੇ ਵੇਚ ਵੀ ਦੇ।
ਹੂੰ
ਐਂਡ then ਫੇਰ ਮੈਨੂੰ ਥੋੜਾ ਜਿਹਾ ਜਿਹੜਾ ਕੀ ਵੀ ਆ ਸੈਲਿੰਗ ਸਾਈਡ ਦਾ ਸ਼ੌਂਕ ਜਿਹਾ ਪਿਆ ਵੀ ਉਦੋਂ ਆਪਣੀ ਕਮਿਊਨਿਟੀ ਨੂੰ ਹੌਲੀ ਹੌਲੀ ਜਾਗਰਤੀ ਆ ਰਹੀ ਸੀ ਵੀ ਪੁਰਾਤਨ ਸ਼ਸਤਰ ਇਕੱਠੇ ਕਰਨੇ ਚਾਹੀਦੇ ਆ, ਪੁਰਾਤਨ ਚੀਜ਼ਾਂ ਸਾਂਭਣੀਆਂ ਚਾਹੀਦੀਆਂ। ਸੋ ਫਾਸਟ ਫਾਰਵਰਡ ਹੁਣ ਹੁਣ ਕੀ ਹੋ ਗਿਆ, ਜਿੱਦਾਂ ਇੰਡਸਟਰੀ ਜਾਂ ਡਿਮਾਂਡ ਵੱਧ ਗਈ ਆ, ਉਦਾਂ ਹੀ ਰੀਪਰੋਡਕਸ਼ਨ ਤੇ ਫੇਕਸ ਵੱਧ ਗਈਆਂ।
ਹੂੰ ਹੂੰ
ਆਪਣੇ ਬੰਦੇ ਜਿਨ੍ਹਾਂ ਨੂੰ ਨਹੀਂ ਇੰਨੀ ਇੰਨੀ ਨੌਲੇਜ, ਉਹ ਆਨਲਾਈਨ ਟਰਸਟ ਕਰਕੇ ਚੀਜ਼ ਬਾਏ ਕਰਦੇ ਆ, ਜਦੋਂ ਘਰੇ ਪਹੁੰਚਦੀ ਹੈ ਕਿਸੇ ਨੂੰ ਦਿਖਾਉਂਦੇ ਆ ਤੇ ਉਹ ਕਹਿੰਦੇ ਵੀ ਇਹ ਨਵੀਂ ਬਣੀ ਆ, ਪੁਰਾਤਨ ਨਹੀਂ ਹੈਗੀ। ਸੋ ਇਸ ਕਰਕੇ ਮੈਨੂੰ ਲੱਗਾ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਇੱਕ ਐਦਾਂ ਦਾ ਪ੍ਰੋਗਰਾਮ ਰੱਖਿਆ ਜਾਏ ਜਿੱਥੇ ਸੌ ਪਰਸੈਂਟ ਐਵਰੀਥਿੰਗ is guaranteed ਵੀ ਇਹ ਪੁਰਾਤਨ ਆ, ਤੁਸੀਂ ਸਾਨੂੰ ਟਰਸਟ ਕਰਕੇ ਕਿਸੇ ਵੀ ਡੀਲਰ ਜਿਹੜਾ ਉੱਥੇ ਹੈਗਾ ਉਹਨੇ ਉਹਦੇ ਕੋਲ ਸਮਾਨ ਲੈ ਸਕਦੇ ਆ ਤੇ ਤੁਹਾਨੂੰ ਕੋਈ ਇਦਾਂ ਦੀ ਸ਼ੱਕ ਵਾਲੀ ਗੱਲ ਨਹੀਂ ਹੋਣੀ ਵੀ ਸ਼ਾਇਦ ਇਹਦੇ ਤੇ ਡਾਊਟ ਹੈਗਾ ਸਾਨੂੰ।
ਹੂੰ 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 ਇਹ ਹੁਣ ਜਦੋਂ ਆਪਾਂ ਪੁਰਾਤਨ ਕਹਿੰਦੇ ਆ, ਐਂਟੀਕ ਕਹਿੰਦੇ ਆ, ਵਾਟਸ the time frame? ਸੌ ਸਾਲ ਤੋਂ ਪੁਰਾਣੀ ਨੂੰ ਐਂਟੀਕ ਆਖਿਆ ਜਾਂਦਾ ਆ, ਡੇਢ ਸੌ ਵਾਲੀ ਨੂੰ ਆਖਿਆ ਜਾਂਦਾ, ਕਿੰਨੇ ਨੂੰ ਆਖਿਆ ਜਾਂਦਾ ਹੈ?
ਹਾਂਜੀ, hundred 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 plus.
ਹੂੰ ਹੂੰ ਅੱਛਾ, ਹੰਡਰਡ ਪਲੱਸ।
So even though ਅਸੀਂ ਹੁਣ ਨਾਈਨ ਇਵਨ ਦੋ ਅਸੀਂ ਪੱਚੀ ਸਾਲ ਹੁਣ ਸੈਂਚੁਰੀ ਟੱਪ ਗਏ ਆ, ਸੋ ਨਾਈਨਟੀਨ ਟਵੰਟੀਜ਼ ਵਾਲੀ ਵੀ ਚੀਜ਼ ਟੈਕਨੀਕਲੀ ਐਂਟੀਕ ਮੰਨੀ ਜਾਂਦੀ ਆ, ਪਰ ਸਾਡੀ ਦੁਨੀਆ 'ਚ ਲੇਟ ਏਟੀਨ ਹੰਡਰਡਸ ਤੱਕ ਅਸੀਂ ਯੂਜੂਅਲੀ ਲਾਈਨ ਡਰਾ ਕਰ ਲੈਂਦੇ ਆ ਵੀ ਇਹ ਪੁਰਾਤਨ ਆ। ਜਦੋਂ ਆਪਾਂ ਨਾਈਨਟੀਨ ਹੰਡਰਡਸ 'ਚ ਆ ਜਾਂਦੇ ਆ, ਉਹਨੂੰ ਆਪਾਂ ਵਿੰਟੇਜ ਜਾਂ ਨਾਟ ਸੋ ਓਲਡ ਕਹਿ ਦਿੰਦੇ ਆ, ਲੇਟ ਪੀਰੀਅਡ ਕਹਿ ਦਿੰਦੇ ਆ।
ਹੂੰ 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 ਠੀਕ ਆ।
Yeah,
ਹੁਣ ਜਦੋਂ ਤੁਸੀਂ ਕੋਈ ਅ, ਜਿੱਦਾਂ ਹੁਣ ਤੁਸੀਂ ਕਿਹਾ ਵੀ ਤੁਸੀਂ ਕਲੈਕਟਰ ਬਣ ਗਏ ਹੋ, ਟੋਟਲ ਕਿੰਨੀਆਂ ਚੀਜ਼ਾਂ ਕਲੈਕਟ ਕਰ ਚੁੱਕੇ ਹੋ ਹੁਣ ਸੋ ਫਾਰ ਹਥਿਆਰਾਂ ਦੇ ਵਿੱਚ? What's the number?
I have no idea.
Like hundred, two hundred estimate?
I have no idea.
ਘ- ਘਰ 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 ਦੇ ਵਿੱਚ ਅ, ਸਿਰਫ ਹਥਿਆਰ ਹੀ ਆ ਜਾਂ ਕੁਝ ਹੋਰ ਵੀ ਆ?
ਜੇ ਘਰ ਘਰ 'ਚ ਜੇ ਰੱਖਣ ਲੱਗੇ ਤੇ ਸੌਣ ਦੀ ਜਗ੍ਹਾ ਨਹੀਂ ਹੋਣੀ। ਸੋ ਇਹ ਇਹਦੀ ਇਹਦੀ ਵੱਖਰੀ ਇੱਕ ਸਟੋਰੇਜ ਫੈਸਿਲਿਟੀ 'ਚ ਇਹਨੂੰ ਟੈਂਪਰੇਚਰ ਕੰਟਰੋਲਡ ਐਨਵਾਇਰਮੈਂਟ 'ਚ ਸਿਕਿਉਰਿਟੀ ਦੇ ਅੰਡਰ ਰੱਖਿਆ ਗਿਆ ਤੇ ਉਹ ਉਹ ਆਲਮੋਸਟ I think ਬਾਰਾਂ ਸੌ।
ਹੂੰ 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 ਕਿੰਨਾ ਸਪੈਂਡ ਕਰ ਚੁੱਕੇ ਹੁਣ ਤੱਕ ਇੱਥੇ?
ਕੋਈ ਆਈਡੀਆ ਨਹੀਂ।
ਓਏ ਨਹੀਂ, ਘਰ ਦੇ ਤਾਂ ਕਹਿੰਦੇ ਹੋਣੇ ਆ, ਉਹ ਸਨਮੀਤ ਯਾਰ ਬਸ ਕਰ ਹੁਣ, ਇਦਾਂ ਤਾਂ ਨਹੀਂ ਕਹਿੰਦੇ?
ਜਿੱਦਾਂ ਘਰ ਇਹ I think I am grateful, ਮੇਰੀ ਘਰ ਦੀ ਵੀ, ਉੱਦਾਂ ਘਰ ਦੇ ਵੀ ਸਾਰੇ ਕਾਫੀ ਸਪੋਰਟਿਵ ਨੇ, ਜਿਹੜੇ ਇਹ ਕੰਮ 'ਚ ਮੈਨੂੰ ਕਰਨ ਦਿੰਦੇ ਆ, ਮੈਨੂੰ ਟਰੈਵਲ ਟਰੈਵਲ ਕਰਨ ਦਿੰਦੇ ਆ ਤੇ ਸਮਾਨ ਇਕੱਠਾ ਕਰਨ ਦਿੰਦੇ ਆ।
ਹਾਂ ਹਾਂ
ਤੇ ਜਿੱਥੇ ਕਿਤੇ ਉਹਨਾਂ ਨੂੰ ਵੀ ਕੋਈ ਚੀਜ਼ ਦਾ ਪਤਾ ਲੱਗਦਾ, ਮੈਨੂੰ ਝੱਟ ਟੈਕਸਟ ਮੈਸੇਜ ਆ ਜਾਂਦਾ ਵੀ ਉਹ ਫਲਾਣਾ ਬੰਦਾ ਸਾਡਾ ਇਹ ਚੀਜ਼ ਵੇਚ ਰਿਹਾ ਜਾਂ ਪੁੱਛ ਰਿਹਾ, ਤੁਸੀਂ ਉਹਦੀ ਹੈਲਪ ਕਰ ਦਿਓ। So I'm very grateful to family and friends ਜਿਨ੍ਹਾਂ ਨੇ ਇੰਨੀ ਮਦਦ ਕੀਤੀ ਆ।
ਹੂੰ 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 Is it in hundreds of thousands or just thousands?
Ki dollars?
ਹਾਂਜੀ।
Hundreds of thousands.
ਚਲੋ ਠੀਕ ਆ। ਇੱਕ ਇੱਕ ਘਰ ਘਰ ਦੀਆਂ ਵੈਲਿਊ ਜਿੰਨੀਆਂ ਜਿੰਨੀਆਂ ਸਮਾਨ ਜਿਹੜਾ ਉਹ ਤੁਸੀਂ collect ਕਰ ਚੁੱਕੇ ਆ।
So so ਮੈਂ ਤੁਹਾਨੂੰ ਓਨੈਸਟ ਗੱਲ ਦੱਸਾਂ, ਜਿੱਦਾਂ ਦੀਆਂ ਐਂਟੀਕ ਚੀਜ਼ਾਂ ਨੇ, ਤੁਸੀਂ ਅੱਜ ਜੇ ਲੈਂਦੇ ਹੋ, it's like gold, ਕਿਉਂਕਿ ਇਹ ਹੁਣ ਨਵੀਂ ਤਾਂ ਬਣ ਨਹੀਂ ਰਹੀ ਤੇ ਇਸ ਕੁਆਲਿਟੀ 'ਚ ਵੀ ਨਵੀਂ ਬਣਾਉਣੀ ਇਹਦੇ ਨਾਲੋਂ ਮਹਿੰਗੀ ਹੋਣੀ ਆ।
ਜੀ। ਹਾਂ, ਐਗਜ਼ੈਕਟਲੀ।
ਸੋ ਤੁਸੀਂ ਜੇ ਇਹ ਚੀਜ਼ ਅੱਜ ਲੈਂਦੇ ਹੋ, ਗਾਹਾਂ ਤੁਸੀਂ ਆਪਣੇ ਬੱਚਿਆਂ ਨੂੰ ਇਹ ਪਾਸ ਔਨ ਕਰਦੇ ਹੋ, ਤੁਹਾਡੇ ਬੱਚਿਆਂ ਨੇ ਕਹਿਣਾ ਵੀ ਯਾਰ ਬਾਪੂ ਵਧੀਆ ਚੀਜ਼ਾਂ ਦੇ ਕੇ ਗਿਆ, ਇਹ ਇਹਨਾਂ ਦੀ ਵੈਲਿਊ ਬਹੁਤ ਜ਼ਿਆਦਾ ਵੱਧ ਗਈ ਆ।
ਹੂੰ ਕੀ ਕਰਾਫਟਮੈਨਸ਼ਿਪ ਚੇਂਜ ਹੋਈ ਆ ਉਦੋਂ ਦੀ ਚ ਬਣਨ ਵਾਲੀਆਂ ਚੀਜ਼ਾਂ ਤੋਂ ਲੈ ਕੇ ਹੁਣ ਵਾਲੇ ਚ ਕੀ ਡਿਫਰੈਂਸ ਦੇਖਦੇ ਤੁਸੀਂ?
ਹਾਂਜੀ। ਸੋ ਸਭ ਤੋਂ ਵੱਡੀ ਗੱਲ ਹੈ ਜਿਹੜਾ ਟਾਈਮ, ਜਿਹੜਾ ਹੁਣ ਇੱਕ ਇੱਕ ਮਹੀਨਾ ਲਾ ਕੇ ਗੋਲਡ ਦੀ ਕੁਫਤਕਾਰੀ ਕਰਕੇ ਕੋਈ ਇੱਕ ਸੋਨੇ ਦਾ ਮੁੱਠਾ ਬਣਾਉਂਦਾ ਸੀਗਾ ਪਿਆਰ ਨਾਲ, ਰੀਝ ਨਾਲ, ਉਹਨੂੰ ਕੋਈ ਫਿਕਰ ਨਹੀਂ ਸੀ ਵੀ ਮੈਂ you know ਆਹ ਕਰਨਾ, ਉਹ ਕਰਨਾ।
ਹੂੰ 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 ਹੂੰ
ਉਹ ਸਮਾਂ ਵੱਖਰਾ ਸੀ ਸੌ ਸਾਲ ਪਹਿਲਾਂ, ਹੌਲੀ ਹੌਲੀ ਆਪਾਂ ਬਹਿ ਕੇ ਕੰਮ ਕਰਦੇ ਸੀ।
ਹੂੰ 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 ਹੂੰ
ਸੋ ਉਹ ਚੀਜ਼ਾਂ ਹੁਣ ਨਹੀਂ ਹੋ ਸਕਦੀਆਂ। ਹੁਣ ਜੇ ਕੋਈ ਬੰਦਾ ਇੱਕ ਮਹੀਨਾ ਲਾ ਕੇ ਇੱਕ ਚੀਜ਼ ਤਿਆਰ ਕਰਦਾ, ਤੁਸੀਂ ਆਪੇ ਹੀ ਸੋਚ ਲਓ ਆਵਰਲੀ ਰੇਟ ਉਹਨੂੰ ਕਿੰਨਾ ਕੁ ਦਓਗੇ ਤੁਸੀਂ, ਕਿੰਨਾ ਮੁੱਲ ਦਓਗੇ।
ਹੂੰ
ਤੇ ਆਹ ਕੰਮ ਮਸ਼ੀਨਾਂ ਕਰ ਨਹੀਂ ਸਕਦੀਆਂ ਜਿਹੜਾ ਬਰੀਕੀ ਦਾ ਹੱਥ ਦਾ ਕੰਮ ਆ।
ਹੂੰ
ਸੋ ਤੁਸੀਂ ਇੱਕ ਟਾਈਮ ਸਪੈਂਟ ਤੇ ਇੱਕ ਚੀਜ਼ ਦੀ ਬਿਊਟੀ ਦੀ ਤੁਸੀਂ ਕਹਿ ਲਓ ਮੁੱਲ ਦੇ ਰਹੇ ਹੋ, ਇਹਨੂੰ ਵਧੀ ਜਾਣਾ, ਘਟਣਾ ਨਹੀਂ ਹੈਗਾ।
ਹੂੰ
ਅਸੀਂ ਆਪ ਆਮ ਜਿਹੜੇ ਕਹਿ ਲਓ ਕਲੈਕਟਰ ਨੇ, ਅਸੀਂ ਸੋਨੇ ਦੀਆਂ ਜਿਹੜਾ ਫੌਲਾਦ ਦੀਆਂ ਤਲਵਾਰਾਂ ਨੇ, ਗੋਲਡ ਕੋਫਤਕਾਰੀ ਦੀਆਂ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅੱਠ ਸੌ ਡਾਲਰ, ਬਾਰਾਂ ਸੌ ਡਾਲਰ ਦੀ ਆਮ ਲੈ ਲੈਂਦੇ ਹੁੰਦੇ ਸੀ ਸ਼ੋਜ਼ ਤੋਂ, ਜਾਂ ਇੰਡੀਆ ਤੋਂ ਵੀ ਕਈ ਵਾਰੀ ਨਿਕਲ ਆਉਂਦੀ ਸੀ ਇੱਕ ਅੱਧੀ।
ਹੂੰ ਹੂੰ ਹੂੰ
ਅੱਜ ਦੀ ਡੇਟ 'ਚ ਇੰਡੀਆ ਤੋਂ ਮਿਲਣੀ is almost impossible. ਉੱਥੇ ਕੋਈ ਪੰਜ ਲੱਖ ਮੰਗ ਰਿਹਾ, ਕੋਈ ਛੇ ਲੱਖ ਮੰਗ ਰਿਹਾ, ਕੋਈ ਦਸ ਮੰਗ ਰਿਹਾ।
ਓ ਵਾਓ, ਉਹਨਾਂ ਨੂੰ ਵੀ ਵੈਲਿਊ ਪਤਾ ਲੱਗ ਗਈ।
ਉੱਥੇ ਸਕੇਅਰਸਿਟੀ ਜ਼ਿਆਦਾ ਕਿਉਂਕਿ ਉੱਥੇ ਡਿਮਾਂਡ ਆ ਪਰ ਉੱਥੇ ਸਪਲਾਈ ਘੱਟ ਆ।
ਯਾ ਸਪਲਾਈ ਕਰ
ਸੋ ਹੁਣ ਇੰਡੀਆ ਵਾਲੇ ਸਾਡੇ ਤੋਂ ਇੱਥੋਂ ਮੰਗ ਰਹੇ ਵੀ ਭਾਜੀ, ਤੁਸੀਂ ਸਮਾਨ ਇੰਡੀਆ ਲੈ ਕੇ ਆਓ, ਅਸੀਂ ਤੁਹਾਡੇ ਕੋਲ ਲੈ ਲਾਂਗੇ, ਜੋ ਮੰਗਦੇ ਹੋ ਅਸੀਂ ਦੇ ਦਾਂਗੇ।
ਓਕੇ।
ਪਰ you know carrying it to India and and all of that is just customs and traveling is is a hassle. ਆਪਾਂ ਚਾਹੁੰਦੇ ਹਾਂ ਵੀ ਇੱਥੇ ਦੀ ਸੰਗਤਾਂ ਨੂੰ, ਅਹ, ਕਿਉਂਕਿ I think ਇੱਥੇ ਟੇਕ ਕੇਅਰ ਵਧੀਆ ਹੁੰਦੀ ਆ, ਲੋਕਾਂ ਕੋਲ ਘਰ ਹੈਗੇ ਆ, ਟੈਂਪਰੇਚਰ ਕੰਟਰੋਲ ਥਾਵਾਂ ਹੈਗੀਆਂ, ਐਂਡ ਇੱਕ ਫੋਨ ਕਾਲ ਕਰਕੇ ਕਿਸੇ ਨੂੰ ਪੁੱਛ ਸਕਦੇ ਵੀ ਹਾਂ, ਆਹ ਚੀਜ਼ ਥੋੜੀ ਜਿਹੀ ਖਰਾਬ ਹੋ ਰਹੀ ਹੈ, ਕਿਵੇਂ ਇਹਦਾ ਟੇਕ ਕੇਅਰ ਕਰੀਏ।
ਹੂੰ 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 it's more secure too ਮੈਨੂੰ ਲੱਗਦਾ ਉੱਥੇ ਦੇ ਨਾਲ।
So I I think, yeah, I I absolutely, I think so. I think ਇੱਥੇ ਦੇ ਸਿੱਖ ਹੌਲੀ ਹੌਲੀ ਅਗਲੇ ਪੰਦਰਾਂ ਵੀਹ ਸਾਲਾਂ 'ਚ ਇੱਕ ਸਿੱਖ ਮਿਊਜ਼ੀਅਮ ਵੀ ਬਣ ਜਾਏਗਾ, ਜਾਂ California 'ਚ ਬਣੇਗਾ ਜਾਂ ਨਿਊਯਾਰਕ 'ਚ ਬਣੇਗਾ।
ਹੂੰ ਹੂੰ ਹੂੰ
ਅਹ ਇੱਕ ਸੈਨ ਫਰਾਂਸਿਸਕੋ ਗੈਲਰੀ ਹੈਗੀ ਹੈ, ਸਿੱਖ art gallery Asian art museum 'ਚ, ਇੱਕ ਫੀਨਿਕਸ 'ਚ ਸਿੱਖ ਆਰਟ ਗੈਲਰੀ ਆ।
ਹੂੰ ਰੀਸੈਂਟਲੀ ਐਲ ਏ ਸਾਈਡ ਵੀ ਇੱਕ ਸਪੈਸ਼ਲ ਜਿਹੜੀ ਆਰਟ ਐਗਜ਼ੀਬਿਸ਼ਨ ਜਿਹੜੀਆਂ ਸਿੱਖਾਂ ਦੀ ਜਿਹੜੀ ਉਹ ਲੱਗੀ ਸੀਗੀ।
ਜਿ ਹਾਂਜੀ ਹਾਂਜੀ ਸੋ I think ਹੌਲੀ ਹੌਲੀ ਆਪਾਂ ਉਸ ਉਸ ਸਾਈਡ ਵੱਲ ਵਧਦੇ ਪਏ ਹਾਂ ਜਿੱਥੇ ਇਵੈਂਚੁਅਲੀ ਸਮਾਨ ਸਾਡੇ ਕੋਲ ਹੈਗਾ।
ਯਾ
ਜਿਸ ਦਿਨ ਮਿਊਜ਼ੀਅਮ ਬਣ ਗਿਆ, ਹੌਲੀ ਹੌਲੀ ਆਪਾਂ ਸਮਾਨ ਉਹਦੇ ਵਿੱਚ ਸਜਾਵਾਂਗੇ ਤਾਂ ਕਿ ਆਉਣ ਵਾਲੀ ਜਨਰੇਸ਼ਨਾਂ ਸਾਡੀਆਂ ਆਨੰਦ ਲੈ ਸਕਣ, ਸਾਡੀ ਹਿਸਟਰੀ ਨੂੰ ਸਮਝ ਸਕਣ।
ਹੂੰ
ਇੱਕ ਹਿਸਟਰੀ ਪੜ੍ਹਨੀ ਤੇ ਜਦੋਂ ਇੱਕ ਉਸ ਟਾਈਮ ਦੀ ਬਹੁਤ ਫਰਕ ਆ।
ਉਸ ਚੀਜ਼ ਨੂੰ ਦੇਖਣਾ
ਬਹੁਤ- ਜਦੋਂ ਮੇਰੇ ਲਈ, I think ਮੈਂ ਸਿੱਖੀ ਨਾਲ ਹਿਸਟਰੀ ਤੋਂ ਜੁੜਿਆ। ਜਦੋਂ ਮੈਂ ਤਲਵਾਰ, ਮੈਂ ਗੱਤਕਾ ਸਿੱਖਦਾ ਸੀਗਾ ਅ ਦੋ ਹਜ਼ਾਰ ਇੱਕ ਚੋਂ ਜਸਪ੍ਰੀਤ ਸਿੰਘ ਲਵਲਾ ਹੋਣੀ California ਦਲ ਤੋਂ, ਪਰ ਜਦੋਂ ਮੈਂ ਤਲਵਾਰ ਪੁਰਾਤਨ ਕਦੇ ਹੱਥ 'ਚ ਫੜੀ, my life changed ਕਿ ਵੀ ਇਹ ਅਸਲੀ ਚੀਜ਼ ਆ and this is our history.
ਹੂੰ ਜੀ ਹੂੰ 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 ਹੂੰ
And ਉਦੋਂ ਮੈਨੂੰ ਫਿਰ ਹੋਰ ਸ਼ੌਂਕ ਪਿਆ ਵੀ ਕਿੱਦਾਂ ਦੇ ਸ਼ਸਤਰ ਉਸ ਟਾਈਮ ਤੇ ਸੀਗੇ, ਆਪਣੇ ਸਿੰਘ ਜੰਗਲਾਂ 'ਚ ਕਿੱਦਾਂ ਦੇ ਸ਼ਸਤਰ ਲੈ ਕੇ ਤੁਰਦੇ ਸੀਗੇ ਤੇ ਕੀ ਸ਼ਸਤਰਾਂ ਦਾ ਪ੍ਰੇਮ ਹੈ, ਵੀ ਬਾਣੀ 'ਚ ਵੀ ਸ਼ਸਤਰਾਂ ਦਾ ਜ਼ਿਕਰ ਆਇਆ ਵੀ ਇਹ ਕਿਸੇ ਹੋਰ ਰਿਲੀਜੀਅਸ ਕਮਿਊਨਿਟੀ 'ਚ ਨਹੀਂ ਹੈਗਾ, ਵੀ ਕੀ ਚੱਕਰ ਹੈ ਸਾਡਾ। ਆਈ ਫੈਲਟ ਲਾਈਕ
ਵੀ ਆਪਣੀ ਵਾਰੀਅਰ ਵਾਰੀਅਰ ਕੌਮ ਹੈ, ਇੰਨੀਆਂ ਜੰਗਾਂ ਲੜੀਆਂ, ਵੀ ਨੀਡ ਟੂ ਰੀਲਿਵ ਉਹ ਉਹ ਚੀਜ਼ ਨੂੰ ਤਾਂ ਹੀ ਦੇਖਿਆ ਜਾ ਸਕਦਾ ਜੇ ਆਪਾਂ ਉਹ ਚੀਜ਼ਾਂ ਆਪਣੇ ਸਾਹਮਣੇ ਆ।
ਯਾ ਸੋ ਹੁਣ ਕਈ ਲੋਕੀ ਕਹਿੰਦੇ ਵੀ ਸ਼ਸਤਰ ਤੇ ਅੱਜ ਦਾ ਬੰਦੂਕ ਆ, ਐਂਡ I don't disagree ਵੀ ਹੈਗਾ, ਪਰ ਤੁਹਾਨੂੰ ਸ਼ੁਰੂਆਤ ਪੁਰਾਣੀ ਤੋਂ ਕਰਨੀ ਪੈਣੀ ਹੈ ਸਮਝਣ ਲਈ ਟੂ ਹਾਂ yes
ਹੂੰ ਦੋਨੋਂ ਚੀਜ਼ਾਂ ਹੀ ਚਾਹੀਦੀਆਂ, like this is to preserve history, ਜਿਹੜਾ ਦੂਜਾ ਉਹ ਮਾਡਰਨ ਟਾਈਮ ਆ।
ਯੈਸ
ਮੇਰਾ ਐਕਚੁਅਲੀ ਇਹ ਕੁਐਸਚਨ ਅਗਲਾ ਇਸੇ ਦੇ ਨਾਲ ਹੀ ਸੀਗਾ, ਸੋ ਮਾਡਰਨ ਹਥਿਆਰ ਵੀ ਰੱਖੇ ਆ?
ਯਾ ਅੱਜ ਸੋ ਜਿੰਨੇ ਜਦੋਂ ਵੀ ਮੈਂ ਪੈਸੇ ਜੋੜਦਾ ਕੋਈ ਮਾਰਨ ਮਾਰਨ ਹਥਿਆਰ ਲੈਣ ਲਈ, ਉਦੋਂ ਤੱਕ ਕੋਈ ਪੁਰਾਤਨ ਚੀਜ਼ ਆ ਜਾਂਦੀ ਹੈ, ਮੇਰੇ ਉੱਥੇ ਖਰਚ ਹੋ ਜਾਂਦੇ ਆ। So at
Okay, what's the expensive thing you bought? ਸਭ ਤੋਂ ਮਹਿੰਗੀ ਚੀਜ਼ ਕੀ ਖਰੀਦੀ ਸੋ ਫਾਰ ਐਂਟੀਕਸ ਦੇ ਵਿੱਚ?
oh I think ਜਦੋਂ ਮਹਾਰਾਜਾ ਦਲੀਪ ਸਿੰਘ ਦਾ ਕੇਨ ਲਿਆ ਸੀਗਾ, ਉਹਨਾਂ ਦੀ ਇੱਕ ਛੜੀ ਅਹ ਜਿਹੜੀ ਉਹਨਾਂ ਨੂੰ ਅਹ ਇੰਗਲੈਂਡ ਦੇ ਕਿੰਗ ਨੇ ਗਿਫਟ ਕੀਤੀ ਸੀ, ਤੇ ਉਹ I'm not gonna say that on camera.
ਹੂੰ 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 ਕੀ ਵੈਲਿਊ ਸੀ?
<laughs> ਘਰੋਂ ਜੁੱਤੀਆਂ ਪੈਣੀਆਂ।
<laughs> Really?
<laughs> Yeah, but it was it was quite expensive. That was one of the most expensive.
Five figure or six figure?
I I, ca- I will not disclose that.
Okay, ਠੀਕ ਹੈ ਜੀ।
<laughs> Yeah.
ਅੱਛਾ, ਸੋ ਅੱਛਾ, ਉਹ ਉਹ ਕਿਹੜੇ ਈਅਰ ਦੀ ਸੀਗੀ ਉਹ ਫਿਰ?
Yeah.
ਉਹ ਅਰਾਊਂਡ eighteen hundreds?
ਉਹਨਾਂ ਨੂੰ Yeah, late eighteen hundreds ਉਹਨਾਂ ਨੇ ਗਿਫਟ ਕੀਤੀ ਸੀਗੀ ਤੇ ਉਹਦੇ ਤੇ ਬਕਾਇਦਾ ਪਲੈਕ ਲੱਗਾ ਹੋਇਆ from Prince of Wales to Maharaja Dalip Singh.
ਹੂੰ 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 ਤੁਹਾਡੇ ਕੋਲ ਪਿਕਚਰ ਹੈਗੀ ਉਹਦੀ?
ਅ, ਹਾਂਜੀ, ਇੱਕ ਫੋਟੋ ਵੀ ਹੈਗੀ ਜਿਹਦੇ ਚ ਉਹਨਾਂ ਨੇ ਉਹ ਸੇਮ ਕੇਨ ਫੜਿਆ ਹੋਇਆ ਵਿਦ the ਸੇਮ ਲੋਗੋਜ਼, ਉਹ ਦੂਰੋਂ ਦਿਖਦੇ ਹੈਗੇ ਬਲੈਕ ਐਂਡ ਵਾਈਟ ਫੋਟੋ ਚ।
ਹੂੰ ਠੀਕ ਹੈ। ਸੋ ਤੁਹਾਡੀ ਪਰਸਨਲ ਕਲੈਕਸ਼ਨ ਚ ਹੈ?
ਹਾਂਜੀ, ਯਾ।
ਯਾ, ਸੋ
ਸੋ ਮੈਂ ਤਾਂ ਚਾਹੁੰਦਾ ਵੀ ਇਹ ਗਾਹਾਂ ਮਿਊਜ਼ੀਅਮ ਕਿਤੇ ਬਣੇ ਤਾਂ ਕਿ ਆ ਚੀਜ਼ਾਂ ਸੰਗਤ ਦਰਸ਼ਨ ਕਰ ਸਕੇ ਹੌਲੀ ਹੌਲੀ, ਕਿਉਂਕਿ ਮੈਂ ਹੁਣ ਇੰਨਾ ਸਮਾਨ ਇਕੱਠਾ ਹੋ ਗਿਆ ਵੀ I feel ਕਿ ਵੀ what is the point?
ਹੂੰ ਹੂੰ ਹੂੰ
It's time to now share it with the world.
ਹੂੰ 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 ਹੂੰ
Uh, because collection ਤੇ ਚਲੋ I'm satisfied with what I have, but I would like to share it with everybody as much as possible now.
ਠੀਕ ਹੈ। ਇੱਕ ਵਾਰੀ ਫੇਰ ਦੱਸ ਦਿਓ ਜੀ ਸਮਾਂ, ਟਾਈਮ, ਕਿਹੜੀ ਜਗ੍ਹਾ ਆ, ਲੋਕੇਸ਼ਨ ਕੀ ਆ, ਕਿੰਨੇ ਤੋਂ ਕਿੰਨੇ ਵਜੇ?
Yeah. ਕੱਲ ਨੂੰ ਸੈਟਰਡੇ ਕੱਲ ਨੂੰ ਸੈਟਰਡੇ ਨਵੰਬਰ ਅੱਠ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਜੀ ਆਇਆਂ ਨੂੰ। ਪਲੀਜ਼ ਬੱਚਿਆਂ ਨੂੰ ਲੈ ਕੇ ਆਓ, ਬਜ਼ੁਰਗਾਂ ਨੂੰ ਲੈ ਕੇ ਆਓ, ਪੇਰੈਂਟਸ ਨੂੰ ਲੈ ਕੇ ਆਓ, ਸਾਰੇ ਆਓ। ਤੁਹਾਨੂੰ ਇੰਨੇ ਸ਼ਾਸਤਰ ਮਿਊਜ਼ੀਅਮ 'ਚ ਨਹੀਂ ਦੇਖਣੇ ਜਿੰਨੇ ਤੁਹਾਨੂੰ ਕੱਲ ਦੇਖਣ ਨੂੰ ਮਿਲਣਗੇ ਸੈਨ ਹੋਜ਼ੇ 'ਚ, three ninety-five East Taylor Street ਤੇ। It's a European martial art school ਜਿੱਥੇ ਅਸੀਂ ਪ੍ਰੋਗਰਾਮ ਰੱਖਿਆ। ਉਹ ਇੱਥੇ ਯੂਰੋਪੀਅਨ ਸੋਰਡ ਫਾਈਟਿੰਗ ਸਿਖਾਉਂਦੇ ਆ, ਜਿਹੜਾ ਵੈਨਿਊ ਆ।
ਹੂੰ ਹੂੰ
So it's a cool it's a cool venue also.
okay, ਠੀਕ ਹੈ। ਸੋ ਤੁਹਾ ਤੁਸੀਂ ਕਿੰਨੀਆਂ ਚੀਜ਼ਾਂ ਜਿਹੜੀਆਂ ਓਵਰਆਲ ਲੈ ਕੇ ਆਏ ਆ ਤੇ ਟੋਟਲ ਤੁਸੀਂ ਦੱਸ ਰਹੇ ਸੀ ਅਰਾਊਂਡ ਤਿੰਨ ਚਾਰ ਸੌ ਐਂਟੀਕਸ ਜਿਹੜੇ ਇੱਥੇ ਨੇ?
It's going to be four, so nine dealer ਨੇ, so over four hundred, four hundred fifty pieces.
ਹੂੰ ਹੂੰ
ਮੇਰੇ ਕੋਲ ਅਟੈਚੀ ਐਂਡ ਲਗੇਜ ਮਿਲਾ ਕੇ ਆਲਮੋਸਟ ਸੱਠ ਪੀਸ ਆਏ ਬਸ, and I think that's still quite a bit.
ਹੂੰ
Uh, and ਉਹਦੇ ਚ ਕੁਝ
ਟਰੈਵਲਿੰਗ ਈਜ਼ੀ ਹੁੰਦੀ ਹੈ ਇਹਦੇ ਨਾਲ?
I think so, yeah, it's not that problem. Check in ਚ ਚੱਲ ਜਾਂਦੀ ਆ।
ਫਿਰ ਚੈੱਕ ਇਨ 'ਚ ਚਲੇ ਜਾਂਦੀ ਹੈ, ਸੋ ਕੋਈ ਹੈਸਲ ਨਹੀਂ ਹੈ ਟੀ ਐਸ ਏ ਦੁਆਰਾ, no nothing, right?
Yeah. No, not at all. No.
Not at all. So so ਵਧੀਆ ਤਰੀਕੇ ਨਾਲ ਬਹੁਤ ਬੰਦਾ ਨੇ ਪੈਕ ਕਰਨੀ ਆ।
Yeah.
ਹਾਂ,
ਹਾਂਜੀ, ਅਸੀਂ ਤੁਹਾਡੇ ਲਈ ਉੱਥੇ ਬਬਲ ਰੈਪ ਵੀ ਲਿਆ ਕੇ ਆ ਰਹੇ ਹਾਂ ਤਾਂ ਕਿ ਤੁਹਾਨੂੰ ਸੌਖਾ ਹੋਵੇ ਪੈਕ ਕਰਕੇ, ਜੇ ਤੁਸੀਂ ਸੈਨ ਹੋਜ਼ੇ ਏਅਰਪੋਰਟ ਤੋਂ ਫਲਾਈਟ ਫੜਨੀ ਹੈ। ਜਿਹੜੇ ਕਈ ਲੋਕੀ ਸੈ- ਅਹ ਸਰੀ ਤੋਂ ਆ ਰਹੇ ਆ ਤੇ ਐਲਏ ਤੋਂ ਆ ਰਹੇ ਆ, ਸਵੇਰ ਦੀ ਫਲਾਈਟ ਲੈ ਕੇ ਆ ਰਹੇ ਆ, ਅਟੈਂਡ ਕਰ ਰਹੇ ਤੇ ਸ਼ਾਮ ਨੂੰ ਹੀ ਵਾਪਸ ਜਾ ਰਹੇ ਆ because it's yeah.
ਹੂੰ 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 ਚਲੋ ਚਲੋ ਠੀਕ ਹੈ ਜੀ, that's good. So ਸੋ ਸਨਮੀਤ ਸਿੰਘ ਹੁਣੀ ਅ, ਜਿਹੜੇ ਪ੍ਰੈਜ਼ੈਂਟ ਹੋਣਗੇ ਜੀ, ਤਾਂ ਇੱਕ ਵਾਰੀ ਫੇਰ ਦੱਸ ਦਈਏ, ਮੌਜੂਦ ਰਹਿਣਗੇ ਤਿੰਨ ਸੌ ਪਚਾਨਵੇਂ East Taylor Street, San Jose, ਅੱਠ ਨਵੰਬਰ ਦਿਨ ਸ਼ਨੀਚਰਵਾਰ ਸਵੇਰੇ ਗਿਆਰਾਂ ਤੋਂ ਪੰਜ ਵਜੇ ਤੱਕ। ਜਿਹੜਾ ਇਹਨਾਂ ਨੇ ਅ, ਦੱਸਿਆ ਆ ਵੀ ਇੱਥੇ ਐਂਟੀਕ ਸਵੋਰਡ ਸ਼ੋ, ਜਿਹੜਾ ਪੁਰਾਤਨ ਹਥਿਆਰ, ਅ, ਸਿੱਖ ਜਿਹੜੇ ਆ ਖਾਲਸਾ ਰਾਜ ਦੇ ਵੀ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਵੀ ਤੇ ਓਵਰਆਲ ਦੁਨੀਆ ਦੇ ਵਰਲਡ ਵਾਈਡ ਜਿਹੜੇ ਆ ਹੋਰ ਅ, ਜਿਹੜੇ ਵੱਖ-ਵੱਖ ਤੁਹਾਨੂੰ ਜਿਹੜੇ ਹਥਿਆਰ ਆ ਉੱਥੇ ਦੇਖਣ ਨੂੰ ਮਿਲਣਗੇ।
ਹਾਂਜੀ।
ਤੁਸੀਂ ਬਾਏ ਕਰਨਾ ਨਹੀਂ ਕਰਨਾ, that's a different thing, but at least ਦੇਖਣ ਦੇ ਲਈ ਜਿਹੜਾ ਉਹ ਜ਼ਰੂਰ ਪਹੁੰਚੋ, ਬੱਚਿਆਂ ਦੇ ਨਾਲ ਜਿਹੜਾ ਉਹ ਪਹੁੰਚੋ।
ਜ਼ਰੂਰ ਪਹੁੰਚੋ।
ਸੋ San Jose ਦੇ ਵਿੱਚ ਸ਼ਨੀਚਰਵਾਰ ਨੂੰ ਅੱਠ ਨਵੰਬਰ ਨੂੰ ਗਿਆਰਾਂ ਤੋਂ ਪੰਜ, ਤਿੰਨ ਸੌ ਪਚਾਨਵੇਂ East Taylor Street, San Jose. ਸੋ ਧੰਨਵਾਦ ਸਨਮੀਤ ਸਿੰਘ, ਫੇਰ ਕਿਤੇ ਆਉਂਦੇ ਸਮੇਂ ਦੇ ਵਿੱਚ ਹੋਊਗੀ ਮੁਲਾਕਾਤ ਤੇ ਇਹ ਇਹ ਗਿਟਾਰ ਨੂੰ ਰੂਬਰੂ ਵੀ ਆਪਾਂ ਜ਼ਰੂਰ ਦੇਖਾਂਗੇ।
ਜ਼ਰੂਰ, thank you ਜੀ।
ਬੜੀ ਮਿਹਰਬਾਨੀ ਜੀ।
ਜ਼ਰੂਰ ਜ਼ਰੂਰ, thank you, thank you ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।